ਦਾ ਪੂਰਾ ਆਪਰੇਸ਼ਨ ਹੋਇਆ ਤੇ ਲਕੀ ਪਟਿਆਲ ਗੈਂਗ ਦੇ ਐਸੋਸੀਏਟ ਨੇ ਦਾ ਜੀ ਠੀਕ ਹੈ ਪ੍ਰੀਸਟਾਨਿਆ ਕੈਨੇਡਾ ਦੇ ਵਿੱਚ ਰਹਿ ਰਿਹਾ ਠੀਕ ਹੈ ਸਰ ਔਰ ਐਕਸਟਰਸ਼ਨ ਦੇ ਵਿੱਚ ਕਾਫੀ ਕੇਸਾਂ ਦੇ ਵਿੱਚ ਇਥੇ ਆਪਾਂ ਨੂੰ ਲੁੜਿੰਦਾ ਠੀਕ ਹੈ ਆਪਣੇ ਮਹਾਲੀ ਚਾਂਪੁਰ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਬੜੀ ਇਹਨੇ ਕਾਸ ਕੀਤੀਆਂ 1 8 ਤਰੀਕ ਦਾ ਵਕੂਆ ਸੀਗਾ ਉਹਦੇ ਵਿੱਚ ਇਹਨੇ ਕਰਾਲੀ ਚ ਕੋਈ ਫਾਇਰਿੰਗ ਕਰਾਉਣੀ ਸੀ ਇਹ ਦੋਵੇਂ ਮੁੰਡੇ ਉੱਚ ਸਨ ਲੁੜਿੰਦੇ ਸੀ ਔਰ ਇਹਦੇ ਜਿਹੜੇ ਐਕਟਿਵ ਮੈਂਬਰ ਸੀ ਹੋਰ ਇਹਨਾਂ ਦੇ ਬਹੁਤ ਕੇਸ ਦਰਜ ਨੇ ਆਲਰੇਡੀ ਅੱਜ ਮੁਹਾਲੀ ਡਿਸਟ੍ਰਿਕਟ ਦੇ ਵਿੱਚ ਬਈ ਮਾਰਾ ਜਾ ਕਰ ਲਓ ਨੀ ਯਾਰ ਇਹ ਥਾਣਾ ਬਲੌਂਗੀ ਇਹਦੇ ਵਿੱਚ ਇੱਕ ਇਨਕਾਪਟਰ ਹੋਇਆ ਤੇ ਇਸ ਦੌਰਾਨ ਜਿਹੜੇ ਦੋ ਅਕਿਊਜ਼ ਸੀਗੇ ਇੱਕ ਬ੍ਰਿਜਪਾਲ ਇਹ ਨਾਰਾਇਣਗੜ ਦਾ ਰਹਿਣ ਵਾਲਾ ਹੈ ਤੇ ਇੱਕ ਪ੍ਰਦੀਪ ਉਰਫ ਸ਼ੈਂਟੀ ਇਹ ਵੀ ਨਾਰਾਇਣਗੜ ਦਾ ਰਹਿਣ ਵਾਲਾ ਹੈ ਨਾਰਾਇਣਗੜ ਅੰਮਾਨਾ ਹਰਿਆਣਾ ਦੇ ਵਿੱਚ ਪੈ ਜਾਂਦਾ ਇਹ ਦੋਨੋਂ ਅਕਿਊਜ਼ ਜਿਹੜੇ ਸੀਗੇ ਸਾਨੂੰ ਵਾਂਟਡ ਸੀਗੇ ਇਹ ਇਹ ਦੋਨੋਂ ਅਕਿਊਜ਼ਡ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬਿਨਾ ਨੰਬਰੀ ਮੋਟਰਸਾਈਕਲ ਤੇ ਘੁੰਮਦੇ ਪਏ ਨੇ ਸਾਡੀ ਸੀਆਈਏ ਦੀ ਪਾਰਟੀ ਜਿਮੀਡੀਏਟਲੀ ਏਰੀਆ ਦੀ ਸਰਚ ਤੇ ਲਾਗਈਆ ਤੇ ਏਰੀਆ ਦੇ ਸਰਚ ਦੇ ਵਿੱਚ ਜਦੋਂ ਇਸ گاਉਂ ਪਿੰਡ ਦੇ ਵਿੱਚ ਇਹ ਆ ਰਹੇ ਸਨ ਤਾਂ ਸਾਹਮਣੇ ਵੱਲੋਂ ਸਾਡੀ ਸੀਆਈਏ ਪਾਰਟੀ ਵੱਲੋਂ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਇਹਨਾਂ ਨੇ ਇੱਕ ਮੋਟਰਸਾਈਕਲ ਪਛਾਣ ਦੀ ਕੋਸ਼ਿਸ਼ ਕੀਤੀ ਤੇ ਪਛਾਣ ਦੌਰਾਨ ਮੋਟਰਸਾਈਕਲ ਇਹਨਾਂ ਦਾ ਸੀ ਜਿਹੜੇ ਡੀ.ਐਸ. ਪ੍ਰਸਾਦ ਦੀ ਗੱਡੀ ਵਿੱਚ ਹਿੱਟ ਕੀਤਾ ਇਸ ਪ੍ਰਸਾਦ ਦੀ ਗੱਡੀ ਵਿੱਚ ਹਿੱਟ ਕੀਤਾ ਤੇ ਹਿੱਟ ਕਰਕੇ ਮੋਟਰਸਾਈਕਲ ਇਹਦਾ ਡਿੱਗ ਪਿਆ ਤੇ ਇਹਨਾਂ ਨੇ ਇਮੀਡੀਏਟਲੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿੱਥੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਫਾਇਰਿੰਗ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਸਾਡੇ ਵੱਲੋਂ ਵੀ ਫਾਇਰ ਹੋਏ ਜਿਹਦੇ ਵਿੱਚ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਬ੍ਰਿਜਪਾਲ ਦੇ ਲੱਤ ਲੱਤਾ ਦੇ ਵੱਜੀਆਂ ਤੇ ਦੋ ਗੋਲੀਆਂ ਜਿਹੜੀਆਂ ਹੈਗੀਆਂ ਉਹ ਹਰਦੀਪੁਰ ਸੈਂਟੀ ਸੈਂਟੀ ਜਿਹੜੀਆਂ ਹੈਗੀਆਂ ਉਹਦੇ ਲੱਗੀਆਂ ਤਾਂ ਇਹ ਜਿਹੜੀ ਸੀਗੇ ਇਹ ਜਿਹੜੇ ਦੋਨੋਂ ਬੰਦੇ ਨੇ ਇਹ ਪ੍ਰਿੰਸ ਚੋਹਾਨ ਰਾਣਾ ਗੈਂਗ ਨਾਲ ਜੁੜੇ ਹੋਏ ਨੇ ਤੇ ਇਹ ਪ੍ਰਿੰਸ ਚੋਹਾਨ ਇੱਕ ਬਾਹਰ ਬੈਠਾ ਬੰਦਾ ਹੈ ਜਿਹੜਾ ਕਿ ਐਕਸਟਰਸ਼ਨ ਕਾਲਸ ਕਰਦਾ ਹੈ ਤੇ ਅੱਗੇ ਇਹ ਫਰਦਰ ਲੱਕੀ ਪਟਿਆਲ ਗੈਂਗ ਦੇ ਨਾਲ ਜੁੜੇ ਹੋਏ ਨੇ ਤੇ ਇਹ ਜਿਹੜੇ ਕਾਲਸ ਕਰਦਾ ਹੈ ਇਸ ਇਹਨਾਂ ਦੋਨਾਂ ਦੇ ਫੜੇ ਜਾਣ ਨਾਲ ਇਹ ਦੇ ਮੁਕੰਦੇ ਸਿਗੇ ਜਿਹੜੇ ਇਸ ਬਲੌਂਗੀ ਝਾਮਪੂਰ ਅਤੇ ਮੁੱਲਾਪੁਰ ਉਰਾਲੀ ਏਰੀਆ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਜਿਹੜੀ ਐਕਸਟਰਸ਼ਨ ਕਾਲਸ ਆ ਰਹੀਆਂ ਸੀ ਕਰੀਬ 7 ਤੋਂ 8 ਕਾਲ ਸਾਡੇ ਧਿਆਨ ਦੇ ਵਿੱਚ ਆਈਆਂ ਨੇ ਜਿਹੜੀਆਂ ਹੈਗੀਆਂ ਤੇ ਇਹ ਇਹਨਾਂ ਦੇ ਪਿੱਛੇ ਇਹ ਹੀ ਜਿਹੜੇ ਸੀਗੇ આરોપી ਸਨ ਤੇ ਜਿਹੜਾ ਕਿ ਪਿੱਛੇ ਤੁਸੀਂ ਜਾਣਦੇ ਹੋ ਕਿ 8 ਦਸੰਬਰ ਨੂੰ ਚਲੋ 8 ਦਸੰਬਰ ਰਾਤ ਨੂੰ 8 ਤੱਕ ਦਸੰਬਰ ਨੂੰ ਕੋਰਾਲੀ ਏਰੀਆ ਦੇ ਵਿੱਚ ਇੱਕ ਜਿਹੜੇ ਕਮਲਜੀਤ ਸੀ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਥ੍ਰੈਟ ਲੈਟਰ ਵੀ ਜਿਹੜੇ ਸਿੱਟੇ ਗਏ ਸਨ ਉਹ ਇਹੀ ਬੰਦੇ ਉਹਦੇ ਵਿੱਚ ਇਨਵੋਲਟ ਸੀਗੇ ਸਾਡੀ ਜਿਸ ਪ੍ਰਿੰਮਰੀ ਜੋ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇਹ ਮੰਨੇ ਨੇ ਕਿ ਇਹੀ ਬੰਦੇ ਉਸ ਇਨਸੀਡੈਂਟ ਦੇ ਵਿੱਚ ਇਨਵੋਲਟ ਸੀਗੇ ਤੇ ਤੁਹਾਡੇ ਮਾਧਿਅਮ ਤੋਂ ਮੈਂ ਹੀ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਵਿਰੁੱਧ ਜਿਹੜਾ ਪੰਜਾਬ ਪੁਲਿਸ ਵੱਲੋਂ ਐਕਸ਼ਨ ਸ਼ੁਰੂ ਕੀਤਾ ਗਿਆ ਹੈ ਇਹ ਉਸੇ ਵੀ ਲੜੀ ਦੇ ਵਿੱਚ ਜਿਹੜਾ ਜਿਹੜੇ ਇਹ ਐਕਸਟਰਸ਼ਨ ਕਾਲਸ ਕਰਦੇ ਹਨ ਉਹਨਾਂ ਦੇ ਖਿਲਾਫ ਬਿਲਕੁਲ ਸਖਤੀ ਨਾਲ ਕਾਰਵਾਈ ਕੀਤਾ ਜਾ ਰਿਹਾ ਹੈ ਤੁਹਾਡੇ ਮਾਧਿਅਮ ਨਾਲ ਮੈਂ ਇਹ ਵੀ ਦੱਸਣਾ ਚਾਹੁੰਗਾ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਵੀ ਕੋਈ ਇਸ ਟਾਈਪ ਦੀ ਐਕਸਟਰਸ਼ਨ ਕਾਲ ਜਾਂ ਥ੍ਰੈਟ ਕਾਲ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੀ ਡਿਟੇਲਸ ਦੱਸੇ ਇਮੀਡੀਏਟਲੀ ਜਿਹੜੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਮਾੜੇ ਅਨਸਰ ਇਸ ਚੀਜ਼ ਦੇ ਵਿੱਚ ਇਨਵੋਲਡ ਆ ਉਹਨਾਂ ਨੂੰ ਇਸੇ ਤਰੀਕੇ ਨਾਲ ਹੀ ਸਖਤੀ ਨਾਲ ਕਿੰਨੇ ਰਾਉਂਡ ਫਾਇਰ ਹੋਇਆ ਸਰ ਕਰੀਬ ਨਹੀਂ ਲਾਈਨ ਕਰਦੇ ਹੈਗੇ ਆਸ-ਪਾਸ ਹੋਰ ਵੀ ਕਈ ਸਾਰੇ ਗੈਂਗ ਜਿਹੜੇ ਸੂਚਿ ਨੇ ਉਹਨਾਂ ਨਾਲ ਵੀ ਕਨੈਕਟਡ ਹੋਣਗੇ ਕਿਤੇ ਤੇ ਇਹ ਜਿਹੜਾ ਗੈਂਗ ਮੈਂ ਤੁਹਾਨੂੰ ਦੱਸ ਤਾ ਇਹ ਜਿਹੜਾ ਪ੍ਰਿੰਸ ਚੋਹਾਨ ਜਿਹੜਾ ਬੰਦਾ ਬਾਹਰ ਬੈਠਾ ਹੈ ਇਹ ਉਹਦੀ ਸ਼ਹਿਤ ਹੈ ਇਹ ਇੱਥੇ ਲੋਕਲ ਹੀ ਰਹਿਣ ਵਾਲਾ ਹੈ ਪ੍ਰਿੰਸ ਚੋਹਾਨ ਜਿਹੜਾ ਹੈਗਾ ਤੇ ਇਹ ਹੁਣ ਵੀ ਇਸ ਟਾਈਮ ਤੇ ਕਿਸੇ ਪ੍ਰਾਪਰਟੀ ਦਾ ਨਾਮ ਅਸੀਂ ਨਹੀਂ ਡਿਸਕਲੋਜ਼ ਕਰ ਰਹੇ ਹਾਂ ਤੇ ਕਿਸੇ ਪ੍ਰਾਪਰਟੀ ਡੀਲਰ ਦੇ ਹੀ ਫਾਇਰਿੰ ਕੀ ਸਾਨੂੰ ਇਨਫਾਰਮੇਸ਼ਨ ਮਿਲੀ ਤੇ ਇਮੀਡੀਏਟਲੀ ਸਾਡੀ ਪਾਰਟਿਸ ਨੇ ਫੁਲਸਟੇ ਫੁਲਸਟੇ ਨੇ ਫਾਇਰ ਕੀਤਾ ਸਰ ਫੁਲਸਟੇ ਤਾਂ ਨਹੀਂ ਲੱਗੀ ਗੋਲੀ ਜਿਹੜੇ ਵੈਪਨ ਰਿਕਵਰ ਹੋਏ ਇਹਨਾਂ ਤੋਂ ਦੋ ਵੈਪਨ ਰਿਕਵਰ ਹੋਏ ਨੇ ਮੌਕੇ ਤੇ ਜਿਹੜੇ ਹੈਗੇ ਨੇ ਸਾਡੀ ਫਰਾਂਸੀਸੀ ਟੀਮ ਪਹੁੰਚ ਗਿਆ ਹੈਗੇ ਅੰਤੇ ਉਹਨਾਂ ਨੇ ਆਲਰੇਡੀ ਆਪਣੀ ਕਾਰਵਾਈ ਸ਼ੁਰੂ ਕਰਤੀ ਹੈ ਤੇ ਇਹ ਮੌਕੇ ਤੇ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਤੇ ਬੁਲੇਟਸ ਕਿੰਨੇ ਆ ਜੀ ਸਰ ਉਹ ਚੈੱਕ ਕਰ ਲਾਂਗੇ ਉਹ ਚੈੱਕ ਕਰਦੇ ਆ ਜੀ ਸਾਰੇ ਉਹ ਫਰਾਂਸੀਸੀ ਵਾਲੇ ਸਾਰੇ ਜਸਟ ਪਹੁੰਚੇ ਪਰ ਕਿੰਨੀਆਂ ਗੋਲੀਆਂ ਚਲੀਆਂ ਜੀ ਕੋਕਰੇ ਇਲਾਕੇ ਦੇ ਦੋਨੋਂ ਹੀ ਨਰਾਇਣਪਿੰਡ ਦੇ ਸੇਮ ਪਿੰਡ ਦੇ ਅੰਬਾਲਾ ਡਿਸਟ੍ਰਿਕਟ ਹਰਿਆਣਾ ਦੇ ਰਹਿਣ ਵਾਲੇ ਨੇ ਗੋਲੀਆਂ ਕਰੀਬ ਟੋਟਲ 4 ਕਰਾਊਨ ਉਹਨਾਂ ਵੱਲੋਂ ਫਾਇਰ ਹੋਏ ਨੇ ਤੇ ਕਰੀਬ 5-6 ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਸਰ ਕੋਈ ਕੈਜ਼ੂਅਲਟੀ ਨਹੀਂ ਇੰਜਰੀ ਕੋਈ ਨਹੀਂ ਹੈ ਸਾਡੇ ਪੁਲਿਸ ਮੈਂ ਸਰ ਕਿੰਨੇ ਦਿਨਾਂ ਤੋਂ ਐਕਟਿਵ ਹੈਗੇ ਇਸ ਏਰੀਆ ਦੀ ਆਪਾਂ ਗੱਲ ਕਰੀਏ ਦੋਵੇਂ ਜੇ ਆਪਾਂ ਦੇਖੀਏ ਤਾਂ ਇਹ 2 ਕੁ ਮਹੀਨੇ ਤੋਂ ਸਾਨੂੰ ਜਿਹੜੇ ਧਿਆਨ ਚਾਹ ਰਿਹਾ ਕਰੀਬ 1.5-2 ਮਹੀਨੇ ਤੋਂ ਥ੍ਰੈਟ ਕਾਲਸ ਧਿਆਨ ਦੇ ਵਿੱਚ ਆ ਰਹੀਆਂ ਤੇ 8 ਦਸੰਬਰ ਦਾ ਇਨਸੀਡੈਂਟ ਹੈ ਤੇ ਆਹੀ ਇਹਨਾਂ ਚੋਂ ਜਿਹੜੇ 3 ਬੰਦੇ ਉਹਦੇ ਇਕ ਲਗਭਗ 30 ਸਾਲ ਦੇ ਆਸ-ਪਾਸ ਦੀ ਉਮਰ ਸਰਜੀ ਦੀ ਡੈਥ ਹੋ ਗਈ ਆ ਤੇ ਇਹਦੀ ਕ੍ਰਿਮੀਨਲ ਹਿਸਟਰੀ ਵੀ ਹੈਗੀ ਸਰ ਜੀ ਜਦੋਂ ਪ੍ਰਦੀਪ ਤੇ ਬ੍ਰਿਜਪਾਲ ਨੇ ਦੋਵੇਂ ਇੰਜਨ ਨੇ ਆ ਉਹਦੀ ਤਾਂ ਅਸੀਂ ਹਲੇ ਡਿਟੇਲ ਲੈਣੀ ਹੈ ਤੇ ਜਿਹੜਾ ਬ੍ਰਿਜਪਾਲ ਹੈ ਉਹਦੀ ਕਾਫੀ ਮਾਰਾ ਕ੍ਰਿਮੀਨਲ ਰੈਕਡ ਰਿਕਾਰਡ ਹੈ 307 ਦੇ ਦੋ ਐਫਆਈਰ ਜਾਲੜੀ ਰਿਸਟਰਡ ਹੈ ਜੋ ਪ੍ਰਿੰਦਵਰੀ ਪਤਾ ਲੱਗਿਆ ਹੈ ਕਿ ਕਰੀਬ 7-8 ਪਰਚੇ ਇਹਦੇ ਰਿਸਟਰਡ ਸਰਜੀ ਨੂੰ ਕਾਲ ਕਰਦੇ ਫ੍ਰੀਪਾਲ ਕਰਦਾ ਸੀਗਾ ਸਾਰੇ ਲੋਕਾਂ ਨੂੰ ਬਾਹਰੋਂ ਕਰਵਾਉਂਦੇ ਸੀ ਤੇ ਇਹ ਇੱਥੇ ਕੰਮ ਕਰਦੇ ਵੈਪਨ ਹਾਂਜੀ ਵੈਪਨ ਦੋਵੇਂ ਜਿਹੜੇ ਹੈ ਰਿਕਵਰ ਬਾਈ ਥੋੜਾ ਸਮਾਂ ਲੱਗਦਾ ਜਿੰਨੇ ਮੈਨੂੰ ਇਹ ਪ੍ਰੀਤ ਚੋਹਾਨ ਦੇ ਕਹਿੰਦੇ ਸਾਰੀ ਪ ਤੇ ਇਹ ਇੱਥੇ ਐਕਸ਼ਨ ਕਰਨ ਵਾਸਤੇ ਸਿਗੇ ਤੇ ਇਹ ਜਿਹੜੇ ਬੰਦੇ ਸਿਗੇ ਤੇ ਮੈਂ ਤੁਹਾਡੇ ਮਾਧਿਅਮ ਤੋਂ ਬਿਲਕੁਲ ਇਹ ਸਾਰਿਆਂ ਨੂੰ ਸਟਰੋਂਗਲੀ ਇਹ ਮੈਸੇਜ ਦੇਣਾ ਚਾਹੁੰਗਾ ਕਿ ਕੋਈ ਵੀ ਇਹ ਜਿਹੇ ਬੰਦੇ ਜਿਹੜੇ ਇਸ ਟਾਈਪ ਦੀ ਹਰਕਤ ਕਰਦੇ ਹਨ ਕੋਈ ਥ੍ਰੈਟ ਕਾਲ ਦੇ ਵਿੱਚ ਇਨਵੋਲਡ ਨੇ ਜਾਂ ਫਿਰ ਇੱਥੇ ਉਹਦੇ ਫਾਲੋਅ ਅਪ ਐਕਸ਼ਨ ਦੇ ਵਿੱਚ ਇਨਵੋਲਡ ਨੇ ਜੇ ਕੋਈ ਇੱਥੇ ਆ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਵੱਲੋਂ ਸਖਤੀ ਨਾਲ ਕਰਦੇ ਨੇ ਪਰ ਦੋਨੋਂ ਜ਼ਖਮੀ ਹੋਏ ਆ ਜੈਨਾਂ ਤੋਂ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਫਿਲਹਾਲ ਇਹ ਦੋਨੋਂ ਸੇਫ ਨੇ ਇਹਨਾਂ ਨੂੰ ਹਸਪੀਟਲ ਸਿਵਲ ਹਸਪੀਟਲ ਪੰਚਾਇਆ 6 ਫੇਜ਼ ਸਿਵਲ ਹਸਪੀਟਲ ਰਹਿਣ ਨੂੰ ਪੰਚਾਇਆ ਗਿਆ ਹੈ ਤੇ ਦੋਨੋਂ ਜੋ ਸਾਨੂੰ ਡਾਕਟਰ ਸਾਹਿਬ ਤੋਂ ਪਤਾ ਲੱਗਿਆ ਹੈ ਆਊਟ ਆਫ ਡੇਂਜਰ ਨੇ ਦੋਨਾਂ ਦੇ ਲੈਗਸ ਦੇ ਉੱਤੇ ਜਿਹੜੇ ਹੈਗੇ ਬੁਲੇਟ ਸ਼ਾਟਸ ਠ